ਕਹਿੰਦੇ ਨੇ ਮਹਾਂਪੁਰਖ ਦਰਿਆ ਦੇ ਕੰਢੇ ਤੁਰੇ ਜਾਂਦੇ ਨੇ। ਅੱਗੇ ਵੇਖਿਆ ਇੱਕ ਛੋਟਾ ਜਿਹਾ ਜਾਨਵਰ ਜਿਹਨੂੰ ਆਪਾਂ ਬਿੱਛੂ ਕਹਿੰਦੇ ਹਾਂ। ਅਸੀਂ ਇੱਕ ਵਾਰੀ ਐਮਪੀ 'ਚ ਗਏ, ਉਹ ਜਿਸ ਛਪਰੀ ਵਿੱਚ ਠਹਿਰੇ ਸੀ ਉੱਥੇ ਕਿਤੇ ਬਿੱਛੂ ਸੀ, ਉਹ ਡਿੱਗਿਆ ਹੱਥ ਤੇ। ਉਹ ਮੈਨੂੰ ਕਹਿੰਦੇ ਨੇ, ਬਾਬਾ ਜੀ ਹੁਣੇ ਕੋਈ ਟੀਕਾ ਲਵਾਈਏ। ਮੈਂ ਕਿਹਾ ਕਿਉਂ? ਕਹਿੰਦੇ ਨੇ ਇਹਦੀ ਤਾਂ ਦਰਦ ਬਹੁਤ ਹੈ। ਉਹ ਸੱਚ ਪੰਦਰਾਂ ਵੀਹ ਮਿੰਟ ਜਦੋਂ ਨਿਕਲੇ ਨਾ, ਉਹ ਇੰਨੀ ਦਰਦ, ਬਸ ਫਿਰ ਉਹ ਨੇੜੇ ਹੀ ਕੋਈ ਡਾਕਟਰ ਸੀ ਵਿਚਾਰੇ ਲੈ ਕੇ ਆਏ, ਕੋਈ ਦੋ ਤਿੰਨ ਟੀਕੇ ਉਸ ਜਗ੍ਹਾ ਤੇ ਲਾਏ ਤਾਂ ਸ਼ਾਂਤੀ। ਉਹ ਨਾ ਬਿੱਛੂ ਰੁੜਿਆ ਜਾ ਰਿਹਾ ਸੀ। ਹੁਣ ਮਹਾਂਪੁਰਖ ਵੀ ਜਾਣਦੇ ਸਨ ਵੀ ਇਹ ਵਿਚਾਰਾ ਪਾਣੀ 'ਚ ਰੁੜ ਰਿਹਾ। ਮਹਾਂਪੁਰਖਾਂ ਨੇ ਹੱਥ ਪਾਇਆ, ਉਹਨੂੰ ਬਾਹਰ ਕੱਢਣ ਦਾ ਯਤਨ ਕੀਤਾ, ਪਰ ਉਹਨੇ ਕੋਈ ਪਰਵਾਹ ਨਾ ਕੀਤੀ, ਡੰਗ ਮਾਰਿਆ, ਫਿਰ ਪਾਣੀ 'ਚ ਡਿੱਗ ਪਿਆ। ਨਾਲ ਦੇ ਕਹਿੰਦੇ ਨੇ, ਮਹਾਰਾਜ ਤੁਸੀਂ ਇਹਦੇ ਤੋਂ ਕੀ ਲੈਣਾ ਹੈ, ਇਹ ਬਿੱਛੂ ਹੈ, ਇਹਦੇ ਡੰਗ ਦੀ ਦਰਦ ਦਾ ਤੁਹਾਨੂੰ ਬਾਅਦ 'ਚ ਪਤਾ ਲੱਗਣਾ ਹੈ। ਉਹ ਕਹਿੰਦੇ ਨੇ ਮਹਾਂਪੁਰਸ਼ ਅੱਛਾ ਬਈ। ਦੂਜੀ ਵਾਰੀ ਹੱਥ ਪਾਇਆ, ਫੇਰ ਡਿੱਗ ਪਿਆ। ਜਦੋਂ ਤੀਜੀ ਵਾਰੀ ਹੱਥ ਪਾਉਣ ਲੱਗੇ, ਸੇਵਾਦਾਰਾਂ ਨੇ ਫੇਰ ਕਿਹਾ, ਮਹਾਰਾਜ ਆਪਾਂ ਇਹਦੇ ਤੋਂ ਕੀ ਲੈਣਾ ਦੇਣਾ ਹੈ? ਉਹ ਕਹਿੰਦੇ ਨਾ ਬਈ, ਇਹ ਪਾਣੀ ਵਿੱਚ ਡੁੱਬ ਰਿਹਾ, ਇਹਦੀ ਮੌਤ ਹੋ ਜਾਏਗੀ, ਇਹਨੂੰ ਬਚਾਉਣਾ ਸਾਡਾ ਪਰਉਪਕਾਰ ਹੈ, ਭਲਾ ਕਰਨਾ ਸਾਡਾ ਹੱਕ ਹੈ। ਉਹ ਜਦੋਂ ਤੀਜੀ ਵਾਰੀ ਪਾਣੀ ਚੋਂ ਬਾਹਰ ਕੱਢਿਆ ਤੇ ਸਿੱਖਾਂ ਨੇ ਕਿਹਾ, ਮਹਾਰਾਜ ਉਹ ਤੇ ਬਿੱਛੂ ਸੀ, ਤੁਹਾਨੂੰ ਡੰਗ ਮਾਰਿਆ, ਪੀੜਾ ਹੋਵੇਗੀ। ਉਹ ਕਹਿੰਦੇ ਨੇ ਕੋਈ ਨਹੀਂ ਭਾਈ, ਉਹਨੇ ਰੁੜਦੇ ਹੋਏ ਨੇ ਵੀ, ਡੁੱਬਦੇ ਹੋਏ ਨੇ ਵੀ, ਮਰਦੇ ਹੋਏ ਨੇ ਵੀ ਆਪਣਾ ਜਿਹੜਾ ਉਹਦਾ ਡੰਗ ਮਾਰਨ ਦਾ ਤਰੀਕਾ ਸੁਭਾਅ ਸੀ ਨਹੀਂ ਤਿਆਗਿਆ, ਤੇ ਅਸੀਂ ਆਪਣਾ ਕਿਉਂ ਸੁਭਾਅ ਤਿਆਗੀਏ? ਅਸੀਂ ਡੁੱਬਦਿਆਂ ਨੂੰ, ਮਰਦਿਆਂ ਨੂੰ ਪਾਣੀ ਚੋਂ ਕੱਢਣਾ ਹੀ ਕੱਢਣਾ ਹੈ। ਇਸ ਲਈ ਸੰਸਾਰ ਦੇ ਇਹ ਕਲਯੁਗ ਦੇ ਐਸੇ ਝਮੇਲਿਆਂ ਚੋਂ ਕੱਢਣ ਵਾਸਤੇ ਮਹਾਂਪੁਰਖ ਜਨਮ ਲੈਂਦੇ ਨੇ। ਜਨਮ ਮਰਨ ਦੋਹੋਂ ਮੈਂ ਨਾਹੀ, ਆਉਂਦੇ ਹੀ ਪਰਉਪਕਾਰ ਲਈ ਨੇ।